ਕਿ ਸੁਣਿਆ ਜੀ ਕਬਜ਼ੇ ਹਟਾਉਣ ਅਫਸਰ ਜਾ ਰਹੇ ਆ। ਉਹ ਭਾਈ, ਤੁਸੀਂ ਕਾਰਪੋਰੇਸ਼ਨ ਦੇ ਵਿੱਚ ਬੜੀ ਸੀਨੀਅਰ ਪੋਜੀਸ਼ਨ ਤੇ ਬੈਠੇ ਹੋ, ਕੋਈ ਇੱਕ ਜਾਂ ਕੋਈ ਮੇਅਰ ਬੈਠਾ, ਕੋਈ ਸੀਨੀਅਰ ਡਿਪਟੀ ਮੇਅਰ ਬੈਠਾ, ਕੋਈ ਡਿਪਟੀ ਮੇਅਰ ਬੈਠਾ, ਚਾਰ ਚਾਰ ਪੰਜ ਪੰਜ ਵਾਰੀ ਜਿੱਤ ਕੇ ਤੁਸੀਂ ਕਾਰਪੋਰੇਸ਼ਨ ਦੇ ਵਿੱਚ ਬੈਠੇ ਹੋ, ਵੀਹ ਵੀਹ ਸਾਲ ਦੇ ਤੁਹਾਡੇ ਤਜਰਬੇ ਆ। ਤੁਸੀਂ ਅਫਸਰਾਂ ਦੇ ਕੋਲੋਂ ਕੰਮ ਕਰਵਾਉਣਾ ਜਾਂ ਇਹ ਦੇਖਣਾ ਕਿ ਸੁਣਿਆ ਜੀ ਅਫਸਰ ਆਹ ਕਰ ਰਹੇ ਆ, ਅਫਸਰ ਉਹ ਕਰ ਰਹੇ ਆ? ਅਫਸਰ ਤਾਂ ਇੱਕ ਕਿਸਮ ਦੇ ਇਸ ਵੇਲੇ ਪਹਾੜੇ ਦੇ ਟੱਟੂ ਬਣ ਕੇ ਕਪੂਰਥਲੇ ਦੇ ਅੰਦਰ ਆਏ ਹੋਏ ਆ। ਉਹਨਾਂ ਨੂੰ ਐਤਵਾਰ ਦਾ ਬਾਜ਼ਾਰ ਤਾਂ ਨਜ਼ਰ ਆਉਂਦਾ ਵਾ, ਜਿਹੜਾ ਉਹ ਫੜੀ ਮਾਰਕੀਟ ਲੱਗਦੀ ਆ, ਉਹਦੇ ਕਬਜ਼ੇ ਤਾਂ ਹਟਾਉਣੇ ਨਜ਼ਰ ਆਉਂਦੇ ਆ, ਲੇਕਿਨ ਨਜਾਇਜ਼ ਕਬਜ਼ੇ ਜਿੰਨੇ ਹੋਏ ਆ ਕਾਰਪੋਰੇਸ਼ਨ ਦੇ ਵਿੱਚ, ਜਿਹੜੇ ਸੈਕਟਰੀ ਨੇ ਜਾਂ ਕੋਈ ਹੋਰ ਅਫਸਰ ਨੇ, ਉਹਨਾਂ ਦਾ ਕਿਸੇ ਪਾਸੇ ਕੋਈ ਧਿਆਨ ਨਹੀਂ। ਸਭ ਲੁੱਟ ਖਸੁੱਟ ਕਰਨ ਲੱਗੇ ਹੋਏ ਨੇ। ਲੋੜ ਆਏਗੀ, ਦੇਖਾਂਗੇ, ਗੱਲ ਸਿੱਧੇ ਤੌਰ ਤੇ ਵੀ ਕਰਾਂਗੇ, ਲੇਕਿਨ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਕਾਂਗਰਸ ਦੇ ਉਹ ਛਿਆਲੀ ਸੰਤਾਲੀ ਕਾਰਪੋਰੇਟਰ ਜਿਹੜੇ ਕਾਉਂਸਲਰ ਬਣੇ ਹੋਏ ਨੇ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਕਪੂਰਥਲੇ ਦੇ ਵੋਟਾਂ ਪਾ ਕੇ ਕਪੂਰਥਲੇ ਦੇ ਨਿਵਾਸੀਆਂ ਨੇ ਉਹਨਾਂ ਤੇ ਵਿਸ਼ਵਾਸ ਜਿਹੜਾ ਜਤਾਇਆ ਸੀ, ਜਿਹੜਾ ਐਮ ਐਲ ਏ ਪੱਚੀ ਸਾਲ ਤੋਂ ਕਪੂਰਥਲੇ 'ਚ ਰਾਜ ਕਰਦਾ ਪਿਆ, ਜਿਹੜਾ ਕਹਿੰਦਾ ਮੈਂ ਪੰਜਾਬ ਦਾ ਬਹੁਤ ਵੱਡਾ ਨੇਤਾ ਵਾਂ, ਉਹਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਤੁਸੀਂ ਆਪਣੀਆਂ ਅੱਖਾਂ ਖੋਲੋ, ਆਪਣੇ ਤਜਰਬੇ ਦੇ ਲਈ ਆਪਣੀਆਂ ਜਿਹੜੀਆਂ ਮੂਲ ਜ਼ਿੰਮੇਵਾਰੀਆਂ, ਜਿੱਥੋਂ ਤੁਸੀਂ ਜਿਹੜੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਹੋ, ਉਹਦੇ ਸੁਧਾਰ ਬਾਰੇ ਅੱਜ ਤੱਕ ਕੀ ਚਿੰਤਾ ਕੀਤੀ ਹੈ? ਤੁਹਾਡੀ ਮੂਲ ਰਿਸਪੌਂਸਿਬਿਲਿਟੀ, ਬੇਸਿਕ ਰਿਸਪੌਂਸਿਬਿਲਿਟੀ ਕਪੂਰਥਲਾ ਵਿਧਾਨ ਸਭਾ ਹਲਕਾ ਹੈ ਔਰ ਕਪੂਰਥਲਾ ਵਿਧਾਨ ਸਭਾ ਹਲਕੇ ਦੇ ਅੰਦਰ ਕਪੂਰਥਲਾ ਸ਼ਹਿਰ ਗੰਦਗੀ ਦਾ ਢੇਰ ਬਣਿਆ ਹੋਇਆ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਐਸਟੀਪੀ ਪਲਾਂਟ ਜਿਹੜਾ ਕਿ ਸਾਡੇ ਆਦਰਨੀय ਮਨੋਰੰਜਨ ਕਾਲੀਆ ਜੀ ਦੇ ਜਦੋਂ ਵੇਲੇ ਲੋਕਲ ਬਾਡੀ ਮਿਨਿਸਟਰ ਸੀ, ਕਪੂਰਥਲੇ ਦੇ ਵਿੱਚ ਲਗਾਇਆ ਸੀ, ਕਿਆ ਉਹ ਪਲਾਂਟ ਅੱਜ ਵੀ ਕਾਰਜਸ਼ੀਲ ਹੈਗਾ ਜਾਂ ਨਹੀਂ ਹੈਗਾ? ਇਹ ਇਸ ਗੱਲ ਦਾ ਜਵਾਬ ਕੌਣ ਦੇਵੇਗਾ? ਤੁਸੀਂ ਸਰਕਾਰ ਦੇ ਵਿੱਚੋਂ ਕਪੂਰਥਲੇ ਦੇ ਐਮਐਲਏ, ਕਪੂਰਥਲੇ ਵਾਲੇ ਤੁਹਾਨੂੰ ਜਿਤਾਉਂਦੇ ਆ, ਲੇਕਿਨ ਕਿਆ ਤੁਸੀਂ ਅੱਜ ਤੱਕ ਚਿੰਤਾ ਕੀਤੀ ਕਿ ਉੱਥੇ ਜਿਹੜੇ ਨਜਾਇਜ਼ ਕਬਜ਼ੇ ਕਿਹਨੇ ਕਰਵਾਏ ਨੇ? ਉਹ ਤੁਸੀਂ ਕਹਿੰਦੇ ਸੁਣਿਆ ਅਫਸਰ ਖਾਲੀ ਕਰਾਉਣ ਜਾ ਰਹੇ ਜਗ੍ਹਾ, ਕਰਵਾਏ ਕਿਹਨੇ ਨੇ? ਇਸ ਗੱਲ ਦੀ ਕਦੀ ਪੜਤਾਲ ਕਰਕੇ ਲੋਕਾਂ ਨੂੰ ਇਸ ਗੱਲ ਦੀ ਜਵਾਬਦੇਹੀ ਦਿੱਤੀ ਹੈ? ਤੁਹਾਡੇ ਨਿਕੰਮੇ ਕਾਉਂਸਲਰ, ਨਿਕੰਮੇ ਮੇਅਰ, ਚਾਹੇ ਉਹ ਸੀਨੀਅਰ ਡਿਪਟੀ ਮੇਅਰ ਤੇ ਚਾਹੇ ਡਿਪਟੀ ਮੇਅਰ ਤੇ ਚਾਹੇ ਸਾਡੀ ਭੈਣ ਮੇਅਰ ਜਿਹੜੀ ਬਣਾਈ ਤੁਸੀਂ, ਸਵਾਏ ਇੱਕ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਜਾਂ ਡੀਸੀ ਨੂੰ ਸ਼ਿਕਾਇਤਾਂ ਦੇ ਕੇ, ਮੈਮੋਰੈਂਡਮ ਦੇ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਤੁਸੀਂ ਲੋਕਾਂ ਨੂੰ, ਕਪੂਰਥਲੇ ਦੇ ਲੋਕਾਂ ਨੂੰ, ਕਪੂਰਥਲੇ ਦੇ ਵਸਨੀਕਾਂ ਨੂੰ ਜਵਾਬਦੇਹ ਹੋ। ਅਗਰ ਨਹੀਂ ਚੱਲਦਾ ਤਾਂ ਸਾਰੇ ਹਾਊਸ ਕੋਲ ਅਸਤੀਫਾ ਦਵਾ ਕੇ ਤੇ ਘਰ ਆਓ ਵਾਪਸ। ਤੁਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਕਪੂਰਥਲੇ ਨਾਲ ਮਹਾਪਾਪ ਕੀਤਾ, ਕਪੂਰਥਲੇ ਦੀ ਕੌਂਸਲ ਨੂੰ ਕਾਰਪੋਰੇਸ਼ਨ ਬਣਾ ਕੇ ਅਫਸਰਾਂ ਦਾ ਬੋਝ ਕਪੂਰਥਲੇ ਦੇ ਵਿੱਚ ਪਾ ਦਿੱਤਾ। ਚਾਰ ਚਾਰ ਲੱਖ, ਤਿੰਨ ਤਿੰਨ ਲੱਖ ਰੁਪਏ ਦੀਆਂ ਤਨਖਾਹਾਂ ਵਾਲੇ ਅਫਸਰ ਲਿਆ ਕੇ ਬਿਠਾਤੇ ਔਰ ਉੱਤੋਂ ਜਿੰਨੀਆਂ ਵੱਡੀਆਂ ਤਨਖਾਹਾਂ ਲੈਂਦੇ, ਉਡੇ ਹੀ ਵੱਡੇ ਲੁਟੇਰੇ ਬਣੇ ਹੋਏ ਨੇ। ਜਲੰਧਰ ਰੋਡ ਦੇ ਹਾਲ ਦੇਖੋ, ਉਹਨਾਂ ਨੂੰ ਫੜੀ ਮਾਰਕੀਟ ਐਤਵਾਰ ਵਾਲੀ ਜਿਹੜੀ ਸੰਡੇ ਬਾਜ਼ਾਰ ਦੀ ਨਜ਼ਰ ਆ ਜਾਂਦੀ ਹੈ ਟਰਾਲੀ ਲਿਜਾ ਕੇ ਸਮਾਨ ਚੱਕਣ ਲਈ। ਆ ਜਲੰਧਰ ਰੋਡ ਤੇ ਦੇਖੋ ਜਿਹੜਾ ਬਾਈਪਾਸ ਤੋਂ ਲੈ ਕੇ ਤੇ ਅਰਬਨ ਸਟੇਟ ਤੱਕ ਕਿੱਦਾਂ ਲੋਕਾਂ ਨੇ ਵੀਹ ਵੀਹ ਫੁੱਟ ਦੇ, ਪੰਜਾਹ ਪੰਜਾਹ ਫੁੱਟ ਦੇ ਕਬਜ਼ੇ ਕੀਤੇ, ਵੱਡੇ ਵੱਡੇ ਹੋਰਡਿੰਗ ਬੋਰਡ ਲਾ ਕੇ। ਇਹ ਜਿਹੜਾ ਕਿ ਹਾਈਵੇ ਏਡਾ ਵੱਡਾ, ਜਿੱਥੇ ਸਾਰੇ ਸ਼ਹਿਰ ਦਾ ਟ੍ਰੈਫਿਕ ਆ, ਉਹਨੂੰ ਤੁਸੀਂ ਲੋਕਾਂ ਨੂੰ ਖਤਰੇ 'ਚ ਪਾਇਆ ਹੋਇਆ। ਕਦੀ ਤੁਹਾਡੀ ਨਿਗਾਹ ਨਹੀਂ ਗਈ? ਮੈਂ ਤੁਹਾਡੇ ਚੈਨਲ ਦੇ ਮਾਧਿਅਮ ਥਰੂ ਸੈਕਟਰੀ ਸਾਹਿਬ ਨੂੰ ਵੀ ਇਹ ਨਿਵੇਦਨ ਕਰਦਾ ਕਿ ਆਪਣੇ ਉਸ ਸਰਕਲ 'ਚੋਂ ਬਾਹਰ ਨਿਕਲੋ ਜਿਹੜੇ ਸ਼ਿਕੰਜੇ 'ਚ ਤੁਸੀਂ ਫਸੇ ਹੋ। ਤੁਹਾਡੀ ਬਹੁਤ ਲੰਬੀ ਨੌਕਰੀ ਪਈ ਹੈ ਹਲੇ, ਔਰ ਕਪੂਰਥਲੇ ਦੀ ਭਲਾਈ ਵਾਸਤੇ ਜੇ ਤੁਹਾਨੂੰ ਜ਼ਿੰਮੇਵਾਰੀ ਲਾ ਕੇ ਤੁਹਾਨੂੰ ਐਡੀਸ਼ਨਲ ਚਾਰਜਿਸ ਮਿਲੇ ਹੋਏ ਆ ਤੇ ਕਪੂਰਥਲੇ ਦੀ ਭਲਾਈ ਵਾਸਤੇ ਧਿਆਨ ਦਿਓ, ਨਾ ਕਿ ਕਿਸੇ ਲੋਕਲ ਲੀਡਰ ਦੇ ਮਗਰ ਲੱਗ ਕੇ ਆਪਣੀ ਉਹ ਜਿਹੜੇ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਆ, ਉਹਦੇ ਹਥਿਆਰ ਬਣੋ, ਉਹਦੇ ਟੂਲ ਬਣੋ। ਬਹੁਤ ਬਹੁਤ ਧੰਨਵਾਦ।
ਹਾਂਜੀ ਤਨਵੀਰ ਜੀ, ਤੁਸੀਂ ਵੀ ਜ਼ਿਲ੍ਹਾ ਜ਼ਿਲ੍ਹੇ ਦੇ ਯੂਥ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਹੋ, ਤਾਂ ਜੇ ਆਪਾਂ ਗੱਲ ਕਰੀਏ ਨਗਰ ਨਿਗਮ ਨੂੰ ਲੈ ਕੇ ਹਾਊਸ ਦੀ ਜਿਹੜੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਨੂੰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਗੱਲ ਕਰ ਰਹੇ ਆ ਕਿ ਹਾਊਸ ਦੀ ਤੁਸੀਂ ਕੀ ਜ਼ਿੰਮੇਵਾਰੀ ਸਮਝਦੇ ਆ, ਆਪਾਂ ਦੇਖਦੇ ਹੀ ਪਏ ਆ ਕਿ ਹਾਊਸ ਨੇ ਜਦੋਂ ਦੀ ਇਲੈਕਟ ਹੋਈ ਆ ਉਦੋਂ ਦਾ ਇਸ ਹਾਊਸ ਨੇ ਕੰਮ ਕੀ ਕੀਤਾ ਆ। ਇੱਕ ਵੀ ਕੰਮ ਨਹੀਂ ਇਹਨਾਂ ਨੇ ਪਾਇਆ ਸ਼ਹਿਰ, ਇੱਕ ਵੀ ਕੰਮ ਨਹੀਂ ਇਹਨਾਂ ਨੇ ਕੀਤਾ ਇਹ ਹਾਊਸ ਨੇ। ਇੱਕ ਵੀ ਮਤੇ ਪਾਉਂਦੇ ਆ, ਛੱਡ ਦਿੰਦੇ ਆ, ਮਤੇ ਪਾਉਂਦੇ ਆ। ਕੋਈ ਇਹਨਾਂ ਨੂੰ ਪੁੱਛ ਲਓ, ਕਹਿੰਦੇ ਜੀ ਅਸੀਂ ਮਤਾ ਪਾਇਆ ਆ, ਸਾਨੂੰ ਕਮਿਸ਼ਨਰ ਨਹੀਂ ਸਾਡਾ ਸਾਥ ਦੇ ਰਿਹਾ, ਅਸੀਂ ਡੀ ਸੀ ਸਾਹਿਬ ਨੂੰ ਦਿੱਤਾ ਆ। ਜੇ ਤੁਸੀਂ ਡੀ ਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਨੂੰ ਹੀ ਆ, ਤਾਂ ਫਿਰ ਤੁਸੀਂ ਇਲੈਕਟਿਡ ਕਾਹਦੇ ਆ ਤੁਸੀਂ?
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਇਹ ਜਿਹੜੇ ਕਿ ਲੋਕਾਂ ਦੇ ਨੁਮਾਇੰਦੇ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਡੀ ਸੀ ਸਾਹਿਬ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿੰਦੇ।
ਅਸਲ ਦੇ ਵਿੱਚ ਨਾ ਜੀ ਇਹਨਾਂ ਦਾ ਮਨ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਉਹ ਇਹਨਾਂ ਇੱਕ ਹੁੰਦਾ ਨਾ ਕਿ ਬੰਦੇ ਦੀ ਇੱਛਾ ਹੁੰਦੀ ਆ ਕਿ ਮੈਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂ ਜਾਂ ਕੁਛ ਕਰਾਂ। ਇਹ ਸਿਰਫ ਇਲੈਕਟਿਡ ਹੋਏ ਆ, ਚੁਣੇ ਗਏ ਆ, ਜਿੱਦਾਂ ਚੁਣੇ ਗਏ ਆਪਾਂ ਨੂੰ ਵੀ ਸਾਰਿਆਂ ਨੂੰ ਹੀ ਪਤਾ ਆ, ਕਾਂਗਰਸ ਦੇ ਸਰਕਾਰ ਦੇ ਟਾਈਮ ਜਿਸ ਹਿਸਾਬ ਦੇ ਨਾਲ ਇਹ ਚੁਣੇ ਗਏ ਆ, ਉਸ ਹਿਸਾਬ ਨਾਲ ਹੀ ਇਹ ਕੋਈ ਲੋਕਾਂ ਦੇ ਵਿੱਚ ਵਿਚਰ ਕੇ ਥੋੜ੍ਹੀ ਜਿੱਤੇ ਆ, ਇਹ ਤਾਂ ਧੱਕੇ ਨਾਲ ਜਿੱਤੇ ਆ। ਹੁਣ ਜਿਹੜਾ ਬੰਦਾ ਜਿੱਤਿਆ ਹੀ ਧੱਕੇ ਨਾਲ ਆ, ਉਹ ਤੋਂ ਆਪਾਂ ਕੀ ਉਮੀਦ ਕਰ ਸਕਦੇ ਆ, ਇਹ ਸਾਡਾ ਕੀ ਭਲਾ ਕਰੂਗਾ? ਇਹਨਾਂ ਦੇ ਮਨ ਦੇ ਵਿੱਚ ਭਲੇ ਵਾਲੀ ਕੋਈ ਨਹੀਂ ਹੈਗੀ। ਇਹ ਤੇ ਸਿਰਫ ਇੱਦਾਂ ਆ ਕਿ ਉਹ ਬਹਿ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ ਜੀ। ਇਹ ਹੁਣ ਉਹ ਕਹਿੰਦੇ ਸਾਡੀ ਸਰਕਾਰ ਨਹੀਂ, ਸਰਕਾਰ ਝਾੜੂ ਦੀ ਆ, ਤੇ ਹੁਣ ਅਸੀਂ ਬਹਿ ਕੇ ਤਮਾਸ਼ਾ ਦੇਖਦੇ ਆ। ਕੀ ਇਹਨਾਂ ਦੀ ਜ਼ਿੰਮੇਵਾਰੀ ਮੁੱਕ ਗਈ? ਜੇ ਸਰਕਾਰ ਬਦਲ ਗਈ, ਕੀ ਇਹਨਾਂ ਦੀ ਜ਼ਿੰਮੇਵਾਰੀ ਮੁੱਕ ਚੁੱਕੀ ਆ ਅੱਜ ਦੀ ਤਰੀਕ ਦੇ ਵਿੱਚ? ਜੇ ਇਹ ਸਮਝਦੇ ਇਹਨਾਂ ਦੀ ਜ਼ਿੰਮੇਵਾਰੀ ਕੁਛ ਨਹੀਂ, ਤੇ ਅਸਤੀਫੇ ਦੇਣ, ਘਰਾਂ 'ਚ ਬੈਠ ਜਾਣ।
ਤਾਂ ਵਿਧਾਇਕ ਦੀ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾਂ ਦੇਖਦੇ?
ਵਿਧਾਇਕ ਦੀ ਜ਼ਿੰਮੇਵਾਰੀ ਨੂੰ ਤਾਂ ਜੀ ਸਾਰਾ ਸ਼ਹਿਰ ਹੀ ਦੇਖ ਰਿਹਾ ਆ। ਪੱਚੀ ਸਾਲ ਦੇ ਵਿੱਚ ਵਿਧਾਇਕ ਸਾਹਿਬ ਇੱਥੋਂ ਜਿੱਤਦੇ ਆ ਰਹੇ ਆ, ਰਾਣਾ ਗੁਰਜੀਤ ਸਿੰਘ ਜੀ, ਜਿਹੜੇ ਹੁਣ ਕਹਿ ਰਹੇ ਆਪਣੇ ਆਪ ਨੂੰ ਕਿ ਮੈਂ ਪੰਜਾਬ ਦਾ ਲੀਡਰ ਆ, ਮੈਂ ਦੁਆਬੇ ਦਾ ਨਹੀਂ, ਮਾਲਵੇ ਦਾ ਨਹੀਂ, ਮੈਂ ਸਾਰੇ ਪੰਜਾਬ ਦਾ ਲੀਡਰ ਆ। ਜਿਹੜੇ ਆਪਣੇ ਆਪ ਨੂੰ ਕਾਂਗਰਸ ਦਾ ਇੱਕ ਪ੍ਰਧਾਨ ਦੇ ਵਜੋਂ ਆਪਣੇ ਆਪ ਨੂੰ ਕਹਿ ਰਹੇ ਆ ਕਿ ਮੈਂ ਕਾਂਗਰਸ ਦਾ, ਹੁਣ ਮੇਰਾ ਆਪਣਾ ਧੜਾ ਆ ਕਾਂਗਰਸ ਦੇ ਵਿੱਚ ਕਿ ਮੈਂ ਆਪਣੇ ਆਪ ਨੂੰ ਇੱਕ ਪ੍ਰਧਾਨ ਲੱਗ ਸਕਦਾ ਮੈਂ ਕਾਂਗਰਸ ਦੇ ਵਿੱਚ। ਉਹ ਕਹਿ ਰਿਹਾ ਜੀ ਕਿ ਮੈਂ ਬਠਿੰਡੇ ਵੱਲ ਜਾ ਕੇ ਆਪਣੀ ਪੰਜਾਬ ਨੂੰ ਸੁਧਾਰਨਾ ਚਾਹੁੰਦਾ, ਮੈਂ ਬਠਿੰਡੇ ਵੱਲ ਮੀਟਿੰਗਾਂ ਰੱਖੀਆਂ ਆ ਤੇ ਮੈਂ ਉੱਧਰ ਕਿਸਾਨਾਂ ਨਾਲ ਇਹ ਗੱਲ ਕਰਨੀ ਆ, ਮੈਂ ਕਿਸਾਨਾਂ ਨੂੰ ਡਾਈਵਰਸੀਫਿਕੇਸ਼ਨ ਸਿਖਾਉਣੀ ਆ, ਇਹ ਕਰਨਾ ਆ। ਤੇ ਮੈਂ ਰਾਣਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਆ, ਰਾਣਾ ਸਾਹਿਬ ਤੁਸੀਂ ਬਠਿੰਡੇ ਜਾ ਕੇ ਤਾਂ ਡਾਈਵਰਸੀਫਿਕੇਸ਼ਨ ਲੋਕਾਂ ਨੂੰ ਤੁਸੀਂ ਸਾਰਾ ਕੁਝ ਸਿਖਾਉਣਾ ਆ, ਜੋ ਸ਼ਹਿਰ ਦੇ ਵਿੱਚ ਗੰਦ ਪਿਆ ਆ, ਸਭ ਤੋਂ ਪਹਿਲਾਂ ਆਪਣੇ ਐਮਸੀਆਂ ਨੂੰ ਉਹ ਤਾਂ ਸਿਖਾ ਲਓ ਤੁਸੀਂ ਕਿ ਹਾਊਸ ਦੇ ਵਿੱਚ ਮਤੇ ਪਾਏ ਆ, ਜਾਂ ਤੁਹਾਡਾ ਹੀ ਨਹੀਂ ਮਨ ਕਰਦਾ ਕਿ ਉਹ ਜਿਹੜੇ ਉੱਥੇ ਨਜਾਇਜ਼ ਕਬਜ਼ੇ ਹੋਏ ਆ, ਉਹ ਤੁਸੀਂ ਹੁਣ ਤੁਹਾਡੇ ਸਾਰੇ ਐਮਸੀ ਕਹਿ ਰਹੇ ਆ ਜੀ ਅਸੀਂ ਸਰਕਾਰਾਂ ਨੂੰ ਕਿਹਾ ਆ, ਅਸੀਂ ਡੀਸੀ ਨੂੰ ਕਿਹਾ ਆ, ਉਹ ਕਮਿਸ਼ਨਰ ਮੈਡਮ ਨੂੰ ਕਿਹਾ ਆ ਕਿ ਉਹ ਨਜਾਇਜ਼ ਕਬਜ਼ੇ ਹਟਾਓ। ਜਦੋਂ ਰਾਣਾ ਸਾਹਿਬ ਇੱਥੇ ਐਮਐਲਏ ਸੀਗੇ ਤੇ ਕਾਂਗਰਸ ਦੀ ਸਰਕਾਰ ਸੀ, ਉਦੋਂ ਕਿਹਨੂੰ ਕਹਿਣ ਦੀ ਲੋੜ ਸੀ? ਉਦੋਂ ਤਾਂ ਰਾਣਾ ਸਾਹਿਬ ਨੇ ਹਟਾਏ ਨਾ ਇੱਥੋਂ ਕਬਜ਼ੇ। ਰਾਣਾ ਸਾਹਿਬ, ਇਹ ਜਿਹੜੀਆਂ ਤੁਹਾਡੀਆਂ ਦੋਗਲੀਆਂ ਨੀਤੀਆਂ ਨਾ, ਇਹ ਬਦਲੋ।
ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਕਿ ਨਹੀਂ, ਹਾਲੇ ਵੀ ਸੁੱਤੇ ਰਹਿਣਾ ਚਾਹੀਦਾ?
ਨਹੀਂ ਜੀ, ਇਹ ਹੁਣ ਤੁਸੀਂ ਸ਼ਹਿਰ ਦੇ ਵਿੱਚ ਜਾਓ, ਲੋਕੀ ਜਾਗ ਚੁੱਕੇ ਆ। ਜੇ ਲੋਕੀ ਨਾ ਜਾਗੇ ਹੁੰਦੇ ਤਾਂ ਦੋ ਹਜ਼ਾਰ ਜਿਹੜੀਆਂ ਐਮਸੀ ਦੀਆਂ ਇਲੈਕਸ਼ਨਾਂ ਹੋਈਆਂ, ਇੱਦਾਂ ਧੱਕੇ ਨਾਲ ਵੋਟਾਂ ਨਹੀਂ ਪਵਾਉਣੀਆਂ ਸੀ ਰਾਣਾ ਸਾਹਿਬ ਨੇ। ਜਿੰਨੇ ਐਮਸੀ ਇਹਨਾਂ ਨੇ ਧੱਕੇ ਨਾਲ ਜਿਤਾ ਲਏ ਆ, ਜੇ ਉਦੋਂ ਕਿਤੇ ਸਹੀ ਮਾਇਨੇ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਤਾਂ ਇਹਨਾਂ ਦੇ ਕਾਂਗਰਸ ਦੇ ਕਿਤੇ ਪੰਜ ਦਸ ਐਮਸੀ ਜਿੱਤ ਜਾਂਦੇ ਤਾਂ ਬਹੁਤ ਵੱਡੀ ਗੱਲ ਸੀਗੀ। ਲੋਕੀ ਜਾਗ ਚੁੱਕੇ ਆ, ਸਿਰਫ ਇਹ ਧੱਕਾ ਇਹਨਾਂ ਦਾ ਸਰਕਾਰ ਦੇ ਵਿੱਚ ਧੱਕਾ ਕਰ ਲਿਆ ਜੋ ਕਰ ਲਿਆ ਇਹਨਾਂ ਨੇ। ਤੇ ਦੂਜੀ ਸਭ ਤੋਂ ਵੱਡੀ ਗੱਲ ਦੇਖੋ ਜੀ, ਰਾਣਾ ਸਾਹਿਬ ਕਹਿੰਦੇ ਸੀਗੇ ਕਿ ਇੱਥੇ ਮੈਂ ਇੰਡਸਟਰੀ ਲਿਆਉਣੀ ਆ, ਤਾਂ ਕਰਕੇ ਮੈਂ ਇਹਨੂੰ ਕਾਰਪੋਰੇਸ਼ਨ ਬਣਾ ਰਿਹਾ ਆ। ਇੰਡਸਟਰੀ ਤਾਂ ਆਈ ਨਹੀਂ, ਕਾਰਪੋਰੇਸ਼ਨ ਬਣਾ ਕੇ ਨਗਰ ਨਿਗਮ ਦੇ ਉੱਤੇ ਵਾਧੂ ਦਾ ਬੋਝ ਪਾ ਦਿੱਤਾ ਸਾਡੇ ਕਪੂਰਥਲਾ ਦੇ ਸਾਰੇ ਟੈਕਸ ਪੇਅਰਸ ਦੇ ਉੱਤੇ। ਇਹ ਮੈਂ ਕੋਈ ਬਹੁਤ ਦੂਰ ਦ੍ਰਿਸ਼ਟੀ ਵਾਲਾ ਰਾਣਾ ਸਾਹਿਬ ਦਾ ਕੋਈ ਫੈਸਲਾ ਨਹੀਂ ਸਮਝਦਾ ਆਪਣੇ ਉਸ ਉਸ ਟਾਈਮ ਦੇ ਵਿੱਚ ਜਿਹੜਾ ਰਾਣਾ ਸਾਹਿਬ ਨੇ ਲੈ ਲਿਆ ਸੀਗਾ ਕਿ ਮੈਂ ਨਗਰ ਨਿਗਮ ਕਿੰਨਾ, ਹੁਣ ਦੇਖੋ ਜੀ ਇੱਥੇ ਕਿੰਨੀਆਂ ਤਨਖਾਹਾਂ ਮੁਲਾਜ਼ਮਾਂ ਦੀਆਂ ਵੱਧ ਗਈਆਂ, ਕਿੰਨੇ ਉਹਨਾਂ ਕੰਮ ਹੈ ਨਹੀਂ ਇੱਥੇ। ਜੇ ਉਹੀ ਪਹਿਲਾਂ ਵਰਗੀ ਹੁੰਦੀ ਤਾਂ ਸਾਰੀ ਉਦੋਂ ਇੰਨਾ ਬੋਝ ਨਹੀਂ ਪੈਣਾ ਸੀਗਾ, ਕੰਮ ਸੁਖੱਲੇ ਢੰਗ ਨਾਲ ਚੱਲਣਾ ਸੀਗਾ ਜੀ।
ਤੁਹਾਨੂੰ ਲੱਗਦਾ ਕਿ ਹਾਊਸ ਦੇ ਜਿਹੜੇ ਕਿ ਜ਼ਿੰਮੇਵਾਰ ਅਹੁਦੇਦਾਰ ਕਿ ਰਿਸਪੋਂਸੀਬਿਲਟੀ ਵਾਲੇ ਬੰਦੇ ਹੈਗੇ ਕਿ ਨਹੀਂ ਹੈਗੇ?
ਮੈਂ ਜੇ ਰਿਸਪੌਂਸਿਬਲ ਹੁੰਦੇ ਬੰਦੇ ਤੇ ਇਹੋ ਜਿਹੀਆਂ ਗੱਲਾਂ ਹੀ ਕਿਉਂ ਕਰਦੇ? ਚਾਹੇ ਡਿਪਟੀ ਮੇਅਰ, ਚਾਹੇ ਸੀਨੀਅਰ ਡਿਪਟੀ ਮੇਅਰ ਹੋਣ, ਚਾਹੇ ਮੇਅਰ ਸਾਹਿਬਾ ਹੋਣ, ਚਾਹੇ ਐਮਸੀ ਸਾਹਿਬਾਨ ਹੋਣ, ਇਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ ਕਿ ਜਿਹੜੀ ਉੱਪਰੋਂ ਇਹਨਾਂ ਦੇ ਆਕਾ ਨੇ, ਰਾਣਾ ਗੁਰਜੀਤ ਸਿੰਘ ਨੇ ਜਿਹੜੀ ਕੋਈ ਗੱਲ ਕਰਨੀ ਆ, ਉਹ ਜੋ ਉਹੀ ਕਰਨੀ, ਦੂਸਰੀ ਕੋਈ ਗੱਲ ਸ਼ਹਿਰ ਦੇ ਭਲੇ ਲਈ ਕੋਈ ਗੱਲ ਕਰਦੇ ਹੀ ਨਹੀਂ। ਬੜੀ ਨਮੋਸ਼ੀ ਵਾਲੀ ਗੱਲ ਆ। ਔਰ ਜਿੱਥੋਂ ਕਹੀਏ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਵੱਲੋਂ ਫੰਡਾਂ ਦੀ ਕੋਈ ਕਮੀ ਨਹੀਂ। ਫੰਡਾਂ ਲਈ ਜਿਹੜੇ ਕਈ ਪ੍ਰੋਜੈਕਟ ਜਿਹੜੇ ਨੇ ਮਤੇ ਪਾਏ ਹੋਏ ਆ, ਕਿਤੇ ਟਿਊਬਵੈੱਲ ਲੱਗਣ ਵਾਲਾ ਉਹ ਮਤਾ ਪਾਇਆ ਹੋਇਆ, ਉਹਨਾਂ ਦੇ ਐਸਟੀਮੇਟ ਨਹੀਂ ਬਣ ਰਹੇ, ਹਾਊਸ ਵਿੱਚ ਪਾਸ ਹੋਣ ਦੇ ਬਾਵਜੂਦ ਵੀ ਨਹੀਂ ਕਰ ਰਹੇ। ਬਹੁਤ ਹੀ ਜਿਹੜੀ ਇਹ ਨਿਰਾਸ਼ਾਜਨਕ ਹਾਲਤ ਇਹਨਾਂ ਬਣਾਈ ਹੋਈ ਹੈ। ਸ਼ਹਿਰ ਦੀ ਸਫਾਈ ਦਾ ਬੁਰਾ ਹਾਲ ਹੈ। ਇੰਪਲਾਈ ਕਹਿੰਦੇ ਆ ਕਿ ਸਾਨੂੰ ਬੰਦੇ ਹੋਰ ਚਾਹੀਦੇ, ਸਰਕਾਰ ਕੋ ਕਹਿੰਦੇ ਸੀ ਮਨਜ਼ੂਰੀ ਚਾਹੀਦੀ, ਉਹ ਮਨਜ਼ੂਰੀ ਵਾਲੇ ਬੰਦੇ ਨਹੀਂ ਰੱਖੇ ਜਾ ਰਹੇ। ਇੰਨਾ ਇਹ ਨਿੱਤ ਨਵੇਂ ਦਿਨ ਨਵਾਂ ਡਰਾਮਾ ਕਰਦੇ, ਕਦੀ ਕਹਿੰਦੇ ਅਸੀਂ ਫਲਾਣੇ ਬੰਦੇ ਨੇ ਕਹਿਤਾ ਸਾਨੂੰ ਜਗ੍ਹਾ ਲੈ ਲਓ ਜੀ, ਹੁਣ ਡੀਸੀ ਸਾਹਿਬ ਨੂੰ ਕਹਿਣ ਡਿਆ। ਡੀ ਸਰਕਾਰ ਨੂੰ ਤੁਸੀਂ ਇੱਕ ਇੱਕ ਮੰਤ ਬਣਾਓ, ਕੀ ਤੁਹਾਨੂੰ ਚਾਹੀਦਾ ਕੀ ਆ ਜਿਹੜੇ ਐਸਟੀਪੀ ਦੇ। ਦੂਸਰੀ ਗੱਲ ਇੱਕ ਸਾਰਿਆਂ ਨੂੰ ਵੱਡੀ ਗੱਲ ਜਿਹੜੀ, ਸੌਰੀ ਮੈਂ ਕਿਉਂਕਿ ਐਸ ਜਿਹੜੇ ਹੈ ਐਸ ਜਿਹੜੇ ਜਿਹੜੀ ਹੈ ਜੀ ਪੋਲੂਸ਼ਨ ਕੰਟਰੋਲ ਬੋਰਡ ਨਾ ਜੀ, ਉਹਦਾ ਇੱਕ ਸਿੱਧੀਆਂ ਸਾਦੀਆਂ ਗਾਈਡਲਾਈਨ ਨੇ ਕਿ ਤੁਸੀਂ ਕਿਤੇ ਵੀ ਕੂੜਾ ਇਕੱਠਾ ਕਰਕੇ ਢੇਰ ਨਹੀਂ ਲਾ ਸਕਦੇ, ਨਾਲੋਂ ਨਾਲ ਉਹਦਾ ਨਿਪਟਾਰਾ ਕਰਨਾ। ਉਹ ਐਸਟੀਪੀ ਦੇ ਨਾਲ ਜਾਣੀ ਕਈ ਏਕੜ ਜ਼ਮੀਨ ਪਈ ਆ, ਉਹਨੂੰ ਖਾਲੀ ਕਰਾਓ, ਉੱਥੇ ਪਲਾਂਟ ਲਾਓ, ਅਪਰੋਚੇਬਲ ਆ, ਸਾਰਾ ਕੁਛ ਆ। ਨਵੀਂ ਥਾਂ ਜਗ੍ਹਾ ਕਿਉਂ ਲੱਭਦੇ ਫਿਰਦੇ ਹੋ? ਕਿਸੇ ਵੀ ਗੱਲ ਤੇ ਇਹਨਾਂ ਦਾ ਕੋਈ ਸਟੈਂਡ ਨਹੀਂ ਆ। ਇਹ ਸ਼ਗੂਫੇ ਛੱਡ ਕੇ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਜਿਹੜੇ ਆ ਬੇਵਕੂਫ ਬਣਾ ਰਿਹਾ, ਔਰ ਲੋਕੀ ਬਣਨਗੇ ਨਹੀਂ ਦੁਬਾਰਾ, ਮੈਨੂੰ ਨਹੀਂ ਪਤਾ।
ਇਹਨਾਂ ਦੇ ਵਿਧਾਇਕ ਸਾਹਿਬ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਏਜੰਡਾ ਕੀ ਰਹੂਗਾ? ਡੰਪ ਨੂੰ ਲੈ ਕੇ ਏਜੰਡਾ ਲਾਊਂਗਾ ਲੋਕਾਂ ਦੇ ਵਿੱਚ?
ਦੇਖੋ, ਮੈਨੂੰ ਇਹ ਤੇ ਸਤਾਈ ਬੜੀ ਦੂਰ ਹੈ ਜੀ, ਤੈਨੂੰ ਪਤਾ ਨਹੀਂ ਹੁਣ ਕਿੱਧਰ ਨੂੰ ਕੀ ਕਈ ਪਾਸੇ ਬਦਲੇ ਜਾ ਰਹੇ ਅੱਜ ਕੱਲ੍ਹ, ਕਈ ਤਰ੍ਹਾਂ ਦਾ ਪ੍ਰੈਸ਼ਰ ਆ ਹਰ ਇੱਕ ਬੰਦੇ ਤੇ, ਉਹ ਪਤਾ ਨਹੀਂ ਕੀ ਹੋਣਾ, ਕਿਹੜੇ ਬੰਨੇ ਕੀ ਗੱਲਬਾਤ ਹੋਣੀ ਆ। ਇਸ ਬਾਰੇ ਮੈਂ ਇਹ ਤਾਂ ਵਿਧਾਇਕ ਸਾਹਿਬ ਹੀ ਦੱਸ ਸਕਦੇ ਕਿ ਉਹਨਾਂ ਦਾ ਕੀ ਏਜੰਡਾ ਹੋਊਗਾ। ਸਾਡਾ ਇੱਕੋ ਇੱਕ ਏਜੰਡਾ ਅੱਜ ਵੀ ਆ, ਪਹਿਲਾਂ ਵੀ ਸੀ, ਇਹ ਵੀ ਰਹੇਗਾ ਕਿ ਸ਼ਹਿਰ ਦੀ ਜਿਹੜੀ ਹੈ ਖੁਸ਼ਹਾਲੀ ਲਈ, ਸ਼ਹਿਰ ਦੀ ਤਰੱਕੀ ਲਈ ਜੋ ਵੱਧ ਤੋਂ ਵੱਧ ਹੋ ਸਕਦਾ ਉਹ ਕੀਤਾ ਜਾਵੇ। ਉਹਦੇ ਲਈ ਸਰਕਾਰ ਜਿਹੜੀ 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 ਹੈ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਕੋਲ ਜੋ ਪੈਸੇ ਮੰਗੇ ਉਹ ਦਿੱਤੇ ਗਏ। ਇਹਨਾਂ ਦੇ ਕੋਲ ਚੌਦਾਂ ਪੰਦਰਾਂ ਕਰੋੜ ਰੁਪਈਆ ਕੋਲ ਪਿਆ, ਪਰ ਲਾ ਨਹੀਂ ਰਿਹਾ, ਕੀ ਕੀਤਾ ਜਾਵੇ? ਈਵਨ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਦਨਾਮ ਕਰਨ ਲਈ ਨਿੱਤ ਨਵੇਂ ਡਰਾਮੇ ਕਰਦੇ, ਜਿਹੜੇ ਕਿ ਬਹੁਤ ਹੀ ਮੰਦਭਾਗੇ ਨੇ। ਇਹੋ ਜਿਹਾ ਇੱਕ ਲੈਜਿਸਲੇਟਿਵ ਬਾਡੀ ਆ, ਲੋਕਾਂ ਨੇ ਚੁਣ ਕੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ, ਉਹ ਇਹੋ ਜਿਹੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ।
ਆਮ ਲੋਕਾਂ ਨੂੰ ਆਉਣ ਵਾਲੇ ਟਾਈਮ 'ਤੇ ਹਾਊਸ ਤੋਂ ਜਾਂ ਇਹਨਾਂ ਦੇ ਵਿਧਾਇਕ ਤੋਂ ਕੋਈ ਉਮੀਦ ਰੱਖਣੀ ਚਾਹੀਦੀ?
ਲੋਕਾਂ ਨੇ ਉਮੀਦਾਂ ਰੱਖ ਕੇ ਇਹਨਾਂ ਨੂੰ ਬਣਾਇਆ, ਇਹ ਉਮੀਦਾਂ ਤੇ ਕਿੰਨੇ ਖਰੇ ਉਤਰਦੇ ਆ ਲੋਕ। ਇਹ ਆ, ਜੇ ਲੋਕਾਂ ਨੂੰ ਉਮੀਦ ਸੀ ਤੇ ਐਬਸੋਲੂਟ ਮੈਜੋਰਟੀ ਇਹਨਾਂ ਨੂੰ ਦਿੱਤੀ ਆ। ਵਿਧਾਇਕ ਸਾਹਿਬ ਨੂੰ ਇੰਨੇ ਸਾਲਾਂ ਤੋਂ ਕਈ ਆਏ ਕਈ ਗਏ, ਪਰ ਵਿਧਾਇਕ ਸਾਹਿਬ ਰਾਣਾ ਗੁਰਜੀਤ ਸਿੰਘ ਜੀ, ਇਹ ਲੋਕ ਲੋਕਾਂ ਨੇ ਇੰਨਾ ਮਾਣ ਸਨਮਾਨ ਬਖਸ਼ਿਆ, ਪਰ ਉਹਨਾਂ ਨੇ ਕਿੰਨਾ ਮਾਣ ਰੱਖਿਆ ਇਹ ਲੋਕ ਹੁਣ ਭਲੀ ਭਾਂਤ ਜਾਣਦੇ।